ਕਰਦਾ ਹੁੰਦਾ ਅੰਡੇ ਆ ਖਾਲੀ ਕਰਾਤੀ ਟਰੇ, ਗਾਰਬੇਜ ਚ ਪਾਤੇ ਉਹਨਾਂ ਨੇ ਸਾਰੇ ਅੰਡੇ। ਖੋਲਿਆ ਤਾਂ ਨਹੀਂ ਟ੍ਰੇਲਰ, ਤੇ ਉਹ ਮੈਨੂੰ ਮੈਂ ਪੁੱਛਿਆ ਉਹਨੇ ਆਂਡੇ ਮੈਂ ਡਿਕਲੇਅਰ ਕਰਤੇ ਤੇ ਉਹ ਖਾਲੀ ਕਰਾ ਲਏ। ਤੇ ਉਧਰੋਂ ਆ ਰੇਲ ਗੱਡੀ ਆ ਗਈ, ਕਾਲੀ ਮੂਹਰੇ ਟੋਏ ਐ ਤੇ ਹਜੇ ਜੇ ਲੰਘੀ ਜਿੰਨਾ ਕੁ ਟ੍ਰੈਫਿਕ ਆ ਮੂਹਰੇ ਲੱਗਿਆ। ਹੁਣ ਜਿਵੇਂ ਵਿੰਟਰ ਸਟਾਰਟ ਹੋ ਗਈ ਆ ਹਨਾ, ਜਦੋਂ ਵੀ ਤੁਸੀਂ ਟ੍ਰੇਲਰ ਚੱਕਦੇ ਹੋ ਥੱਲੇ ਵੜ ਕੇ ਇੱਥੋਂ ਲਾਜ਼ਮੀ ਚੈੱਕ ਕਰੋ ਵੀ ਆਹ ਦੋਨੇ ਜੌ ਭਿੜ ਗਏ ਆ ਨਾ। ਉਹਦਾ ਕੀ ਹੁੰਦਾ, ਉਹ ਸਟਕ ਹੋ ਜਾਂਦੇ ਆ, ਕਈ ਵਾਰੀ ਇੱਕ ਲੱਗ ਜਾਂਦਾ ਇੱਕ ਨਹੀਂ। ਜਦੋਂ ਆਪਾਂ ਮਾੜਾ ਮੋਟਾ ਮੋੜਦੇ ਆ ਸਿੱਧਾ ਤੁਰ ਪੈਂਦਾ, ਮੋੜਦੇ ਆ ਟ੍ਰੇਲਰ ਡਿੱਗ ਪੈਂਦਾ। ਯੂ ਐਸ ਡੀ ਪੰਜ ਡਾਲਰਾਂ ਦਾ ਨੁਕਸਾਨ ਹੋਇਆ ਆਪਣਾ ਜੀ। ਆਹ ਹੁੰਦੇ ਆ ਬੇਵਕੂਫ, ਹਾਈ ਬੀਮ ਲਾਏ ਹੋਏ ਨੇ, ਹਾਈ ਬੀਮ ਦੇਖੋ ਦੋਨੇ। ਤੇ ਕਰੋ ਭਰਾ ਨੂੰ ਸਾਰੇ ਜਣੇ ਦੱਬ ਕੇ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜੇ ਹਜੇ ਨਹੀਂ ਕੀਤਾ ਕਿਸੇ ਨੇ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਹਾਂਜੀ, ਕਿਆ ਹਾਲ ਚਾਲ ਆ ਸੰਗਤੇ? ਤੇ ਸਾਰੇ ਚੜ੍ਹਦੀ ਕਲਾ ਚੋਂ ਹੁਣੇ ਵੀ ਚਾਹੀਦੇ ਆ। ਕਰੀਏ ਆਪਣਾ ਟ੍ਰਿਪ ਸਟਾਰਟ ਲੈ ਕੇ ਵਾਹਿਗੁਰੂ ਦਾ ਨਾਮ। ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ। ਹਾਂ ਹਾਂ ਸ਼ੇਰ ਬੱਗਾ ਬਾਬੇ, ਹਵਾ ਬਾਹਲੀ ਜ਼ਿਆਦੇ ਚੱਲੀ ਜਾਂਦੀ ਆ, ਤਾਂ ਹੀ ਕੀ ਆ ਆਵਾਜ਼ ਵੀ ਖਰਾਬ ਆਉਂਦੀ ਉਹ ਮੇਰੇ ਹਿਸਾਬ ਨਾਲ। ਤੇ ਮੈਂ ਕਿਹੜਾ ਸਮਾਨ ਸਮੂਨ ਰੱਖ ਲਗੇ, ਨਾਲੇ ਨਾ ਆਪਾਂ ਆਹ ਸਮਾਨ ਕੱਢਣਾ ਹੈਗਾ, ਇੱਕ ਤਾਂ ਏਸੀ ਕੱਢ ਦੇਣਾ ਤੇ ਇੱਕ ਉਹ ਗੁੱਡੀਆਂ ਜੀਆਂ ਲੱਗੀਆਂ, ਇਹ ਸਾਰਾ ਕੱਢ ਦੇਣਾ ਕਿਉਂਕਿ ਏਸੀ ਦੀ ਹੁਣ ਲੋੜ ਨਹੀਂ। ਆਹ ਵੀ ਕੱਢ ਦੇਣਾ ਤੇ ਆਹ ਵੀ ਲਾਹ ਦੇਣੀਆਂ ਬੀਬੀਆਂ ਆਪਾਂ। ਉਹ ਬਾਈ ਤੂੰ ਕਿਹਾ ਸੀ ਮੈਨੂੰ ਚਾਹੀਦੀਆਂ, ਇੱਕ ਭਰਾ ਦਾ ਮੈਸੇਜ ਆਇਆ ਸੀ ਆਹ, ਤੇ ਦੱਸ ਦਿਓ ਆਪਾਂ ਲਾਹ ਤੀਆਂ, ਮੈਂ ਘਰੇ ਭੇਜਣ ਲੱਗਿਆ ਗੱਡੀ 'ਚ। ਆ ਵੀ ਲੈ ਜਾਂਦੇ ਆ ਤੇ ਇਹਦਾ ਜਿਹੜਾ ਸਮਾਨ ਆ ਏਸੀ ਦਾ ਫਿੱਟ ਕਰਨ ਵਾਲਾ ਉਹ ਵੀ ਚੱਕ ਦਗੇ। ਦੋਨੇ ਆ ਹੋ ਗਏ ਆ ਤੇ ਆਹ ਏਸੀ ਲਾਉਣ ਵਾਲੇ ਸੀਗੇ ਜਿਹੜੇ, ਇਹ ਵੀ ਭੇਜ ਦਈਏ ਕਿਉਂਕਿ ਠੰਡ ਹੋ ਗਈ ਹੁਣ ਤਾਂ ਇਹਨਾਂ ਦੀ ਲੋੜ ਹੀ ਨਹੀਂ। ਨਾਲੇ ਆ ਵਾਧੂ ਥਾਂ ਘੇਰਿਆ ਪਿਆ, ਥਾਂ ਖੁੱਲ ਜੂਗਾ ਇੱਥੇ। ਪਹਿਲਾਂ ਤਾਂ ਇਹਨੂੰ ਰੱਖਾਂ। ਬੀਬੀਆਂ ਨੂੰ ਵੀ ਚੱਕ ਲਗੇ। ਹੁਣ ਲੈ ਜੀ ਬਾਈ, ਤੂੰ ਮੈਸੇਜ ਕੀਤਾ ਸੀਗਾ ਜਿਹਨੂੰ ਚਾਹੀਦੀਆਂ ਹੋਊਗੀਆਂ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਆਪਾਂ ਚੱਕਣਾ ਆਰ ਪੀ ਤਿੰਨ ਸੌ ਦਸ ਐਮ ਟੀ ਇੱਥੋਂ, ਤੇ ਆਪਾਂ ਆਪਣੇ ਉਹਦੇ ਕਹਿਣ ਨੂੰ ਪੁਰਾਣੇ ਸਕੇਜੂਅਲ ਤੇ ਫੇਰ ਆ ਗਏ ਮਹੀਨਾ ਪਾਸੇ ਲਾ ਕੇ। ਅੱਜ ਫੇਰ ਲੈ ਕੇ ਚੱਲਾਂਗੇ ਮਾਸ਼ਰੂਮ। ਮਾਸ਼ਰੂਮ ਟ੍ਰੇਲਰ ਆ ਵੀ ਸੀਗਾ, ਇਹ ਥੋੜਾ ਗੰਦਾ ਤਿੰਨ ਸੌ ਅੱਠ ਐਮ ਟੀ, ਉਹ ਮੈਂ ਚੈੱਕ ਕਰਕੇ ਆਇਆ ਤਿੰਨ ਸੌ ਦਸ ਆ ਜਿਹੜਾ ਉਹ ਸਹੀ ਆ। ਤੇ ਅੱਜ ਕੀ ਚੱਕਰ ਚੱਲਣਾ ਆਪਣੇ ਜਾਂਦਿਆਂ ਨੂੰ, ਉਹਨਾਂ ਦੀ ਬ੍ਰੇਕ ਹੋ ਜਾਣੀ ਆ ਮੁੰਡੇ, ਬ੍ਰੇਕ ਕਹਿੰਦੇ।
ਆਪਾਂ ਚੱਕਣਾ ਤਿੰਨ ਸੌ ਦਸ। ਬਾਹਲੀ ਜ਼ਿਆਦੇ ਹਵਾ, ਇਹਦੇ ਕਰਕੇ ਜਾਣਾ ਵੀ ਸਲੋ ਪਊਗਾ ਹਨਾ ਹਾਈਵੇ ਤੇ। ਤੇ ਆਪਣੇ ਜਾਂਦਿਆਂ ਨੂੰ ਬਸ ਕੀ ਆ, ਉਹ ਚੱਲ ਪੈਣਾ ਬ੍ਰੇਕ ਟਾਈਮ ਉਹਨਾਂ ਦਾ। ਫੋਟੋ ਖਿੱਚ ਕੇ ਉਹ ਖੜ ਜਾ, ਆ ਟੰਗੀਆਂ ਹੀ ਨਹੀਂ ਬਸ ਇਹ, ਕਿਉਂਕਿ ਹੈਲੋਵੀਨ ਵੀ ਆ ਹਨਾ, ਉਦੋਂ ਪਹਿਲਾਂ ਪਹਿਲਾਂ ਆ ਜਾਣਾ ਹੁੰਦਾ ਸਨੋ ਨੇ, ਫੇਰ ਹੀ ਭੂਤ ਭਾਤ ਬਾਹਰ ਟੰਗੇ ਵੇ ਸੋਹਣੇ ਲੱਗਦੇ ਹੁੰਦੇ ਆ। ਓਕੇ ਰਿਪੋਰਟ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਗਿਆਰਾਂ ਪੰਜਾਹ ਹੋ ਗਿਆ। ਦੇਖੋ ਸਾਢੇ ਬਾਰਾਂ ਤੋਂ ਜੇ ਤਾਂ ਪਹਿਲਾਂ ਪਹਿਲਾਂ ਪਹੁੰਚ ਗਿਆ ਤਾਂ ਠੀਕ ਆ, ਕਿਉਂਕਿ ਲੱਗਦਾ ਤਾਂ ਅੱਧਾ ਘੰਟਾ ਹੁੰਦਾ, ਪਰ ਅੱਜ ਹਵਾ ਚੱਲ ਰਹੀ ਆ ਨਾ, ਉਹਦੇ ਕਰਕੇ ਸਲੋ ਜਾਣਾ ਪਊਗਾ ਥੋੜਾ ਜਿਹਾ। ਸਲੋ ਜਾਏਂਗੇ ਸਲੋ। ਤੁਹਾਨੂੰ ਦੱਸਿਆ ਹੀ ਨਾ, ਆਪਾਂ ਬੈਕ ਆਪਦੇ ਸਕੇਜੂਅਲ ਤੇ ਆ ਗਏ। ਮਹੀਨਾ ਉਹ ਦੂਜਾ ਲਾ ਲਿਆ ਮੀਟ ਮੂਟ ਵਾਲਾ, ਸਾਰੇ ਕਾਸੇ ਵਾਲਾ। ਦੁਬਾਰੇ ਫੇਰ ਆਪਾਂ ਮਾਸ਼ਰੂਮਾਂ ਤੇ ਆ ਗਏ, ਮਾਸ਼ਰੂਮਾਂ ਤੇ।
In eight hundred meters, turn left on Davis Way.
ਚੱਲ ਚੱਲ ਭਰਾ ਚੱਲ ਚੱਲ। ਪਤਾ ਨਹੀਂ ਇੰਨੀ ਹਵਾ ਕਾਹ ਤੋਂ ਛੱਡੀ ਆ। ਇਹ ਸਾਰੇ ਲੱਛਣ ਤਾਂ ਸਟਾਰਮ ਵਾਲੇ ਹੀ ਆ ਗਏ। ਐਤਕੀ ਮੇਰੇ ਹਿਸਾਬ ਨਾਲ ਆਪਾਂ ਨੂੰ ਆਉਣਾ ਵੀ ਅੰਟਾਰੀਓ ਵਿੱਚ ਦੀ ਪਊਗਾ ਮੋਸਟਲੀ, ਕਿਉਂਕਿ ਇੱਥੇ ਆਪਾਂ ਉੱਧਰ ਹੀ ਆਉਣੇ ਹੁੰਦੇ ਆ। ਤੇ ਉੱਧਰ ਸਨੋ ਸਨਾ ਦੇਖੋ, ਕਹਿੰਦੇ ਪੈ ਤਾਂ ਗਈ ਆ ਇੱਕ ਅੱਧੀ ਵਾਰੀ ਵੀ ਥੋੜੀ ਪਈ ਆ। ਐਤਕੀ ਆਪਾਂ ਨੂੰ ਟੱਕਰਦੀ ਆ ਕਿ ਨਹੀਂ। ਤੇ ਸਕੇਲ ਅੱਜ ਫੇਰ ਦੇਖੋ ਖੁੱਲੀ ਆ ਕਿ ਬੰਦ ਆ, ਹਜੇ ਤੇ ਮੈਸੇਜ ਤਾਂ ਆਇਆ ਨਹੀਂਗਾ, ਜਿਹੜੀ ਤੇ ਉੱਦੇ ਨਹੀਂ ਆਪਾਂ ਨੂੰ ਕੱਢਿਆ ਸੀਗਾ ਐਮਰਸਨ ਵਾਲੀ ਤੇ। ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਕਾਹਲੀ ਮੂਹਰੇ ਟੋਏ ਹਨਾ, ਉਹ ਕੰਮ ਹੋਇਆ। ਤੇ ਬਾਰਾਂ ਦਸ ਕੋ ਬਾਰਾਂ ਬਾਰਾਂ ਕੁ ਹੋ ਗਏ। ਮੈਨੂੰ ਇਹ ਪਹਿਲਾਂ ਪਹੁੰਚ ਜਾ ਰਿਹਾ ਤਾਂ ਛੇ ਕਿਲੋਮੀਟਰ ਗਿਆ ਲਾਵਡੇ ਵਾਲਾ, ਤੇ ਉਧਰੋਂ ਆ ਰੇਲ ਗੱਡੀ ਆ ਗਈ। ਕਾਹਲੀ ਮੂਹਰੇ ਟੋਏ ਹੈ। ਤੇ ਹਜੇ ਜੇ ਲੰਘ ਜਿੰਨਾ ਕੁ ਟ੍ਰੈਫਿਕ ਆ ਮੂਹਰੇ ਲੱਗਿਆ ਹੋਇਆ, ਤੇ ਤੀਜੀ ਵਾਰੀ ਲਾਈਟਾਂ ਤੇ ਬਾਰੀ ਆਊਗੀ ਆਪਣੀ। ਮੈਂ ਤਾਂ ਉੱਥੋਂ ਭਜਾਈ ਆਉਂਦਾ ਸੀਗਾ, ਨਾਲੇ ਇੰਨੀ ਹਵਾ 'ਚ ਮੈਂ ਕਿਹਾ ਚੱਲ ਜਾ ਆਉਣਾ, ਪਰ ਇਹਦਾ ਆਹੀ ਟਾਈਮ ਜਾਗਾ। ਅੱਗੇ ਵੀ ਆਪਾਂ ਨੂੰ ਕਈ ਵਾਰੀ ਟੱਕਰਦੀ ਹੁੰਦੀ ਆ। ਹੋ ਚੱਲਿਆ ਉਹ ਐਂਡ ਹੋ ਚੱਲਿਆ, ਸੀ ਐਨ ਦੀ ਸੀ।
ਚਲੋ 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 ਚਲੋ। ਰੇਲ ਗਾੜੀ ਆ, ਪੰਜਾਬੀ ਦੀ ਗੱਡੀ ਆ ਕਿਸੇ ਦੀ। ਕੀ ਲਿਖਿਆ? ਭਾ ਇੰਨੀ ਨਿਗਾਹ ਘਟ ਗਈ ਯਾਰ, ਇਹਦਾ ਪੜ੍ਹ ਹੀ ਨਹੀਂ ਹੁੰਦਾ। ਚੱਕੇ ਜਾਣਗੇ ਹੁਣ, ਦੇਖਦੇ ਆਂ। ਆਏ ਤਾਂ ਜਗੀ ਜਾਂਦੀਆਂ। ਹੋ ਜੋ ਬੰਦ। ਹਾਂ, ਗਏ ਆਓ, ਗਏ ਤਾਂ ਡੰਡੇ ਜੇ ਗਏ ਗਏ ਗਏ। ਰਸ਼ ਹੀ ਬੜਾ ਲੱਗ ਗਿਆ ਬਾਬੇ ਪਿੱਛੇ ਤਾਂ ਹੀ। ਲਾਈਟਾਂ ਬੰਦ ਹੁਣ ਹੋਊਗਾ। ਦੇਖੀਏ ਖੁੱਲੂ। ਆਈ ਜਾਣ ਦੇ ਉੱਤੇ ਵਾਂਗੂ, ਨਹੀਂ ਫੇਰ ਬੋਲਣਗੇ ਯਾਰ ਐਵੇਂ। ਚੱਲ ਆਪ ਡੌਕ ਤਾਂ ਵਿਹਲੀ ਐ, ਇੱਥੇ ਲਾ ਦਿੰਨੇ ਆ। ਲੈ ਵੀ ਪੇਪਰ ਵੀ ਮਿਲ ਗਿਆ ਆਪਾਂ ਨੂੰ ਤੇ ਲੋਡ ਵੀ ਸਿਕਿਉਰ ਕਰਤਾ। ਅਰੇ ਜਾ ਟੇਢੀ ਲੱਗ ਗਈ ਯਾਰ। ਚਲੋ, ਲੋਡ ਵੀ ਸਿਕਿਉਰ ਹੋ ਗਿਆ ਵੀ ਜਿੰਦੇ ਕੁੰਡੇ ਲਾ ਦਗੇ। ਕਿੱਧਰ ਨੂੰ ਖੁੱਲੇਗਾ ਵੇ? ਬਾਹਲਾ ਹਨੇਰਾ। ਹਜੇ ਤਾਂ ਹੁੱਕ ਕਰਨਾਗਾ ਟ੍ਰੇਲਰ। ਚਲ ਆਪਾਂ ਲਾਤਾ ਇਹਨੂੰ ਛੱਡ ਕੇ ਤੇ ਚੱਲੀਏ ਉਹਨੂੰ ਚੱਕ ਕੇ। ਉਹ ਵੀ ਕਹਿੰਦਾ ਕਹਿੰਦਾ ਬ੍ਰੇਕ ਤੋਂ ਮਿੰਟ ਪਹਿਲਾਂ ਹੀ ਆਇਆ ਵੀ ਪੰਜ ਚਾਰ। ਮੈਂ ਕਿਹਾ ਮੈਂ ਤਾਂ ਆਪਣਾ ਭੱਜਿਆ ਆ ਇਹਦਾ ਮਾਰਾ ਹੀ। ਪਹਿਲਾਂ ਕਰੋ ਏਅਰ ਡੰਪ, ਫੇਰ ਨੱਪੋ ਬ੍ਰੇਕ ਵੀ ਜਿਹੜਾ ਐਸਤਾ ਐਸਤਾ ਜਾਂ ਲੈ ਜੇ। ਕੱਟ ਦੋ। ਬੁੱਕ ਆਫ ਚ ਹੀ ਪਾਈ ਵੀ ਆ। ਬਾ ਹੁਣ ਇਹਨੂੰ ਕਰਕੇ ਨਾਲੇ ਪੋਸਟ ਟ੍ਰਿਪ ਪਾ ਦਿੰਨੇ ਆ, ਨਾਲੇ ਪ੍ਰੀ ਟ੍ਰਿਪ। ਕਰਮਾਂ ਦਾ ਲੈਂਡਿੰਗ ਗੇਅਰ ਫਿਰ ਪਾਣੀ 'ਚ ਹੀ ਆ। ਦੋਨੇ ਪਲੂਟੋ ਦੇ ਹੋ ਗਏ। ਆਹ ਵਧੀਆ ਹੋਇਆ ਯਾਰ, ਨਹੀਂ ਉਹ ਭਕਾਈ ਤੋਂ ਬਚ ਗਏ ਵੀ ਇੱਕ ਡੌਕ ਵਿਹਲੀ ਸੀਗੀ। ਪਹਿਲਾਂ ਮੈਨੂੰ ਕਹਿੰਦਾ ਤਿੰਨ ਆ, ਮੈਂ ਕਿਹਾ ਤਿੰਨ ਨਹੀਂ ਭਰਾਵਾ, ਦੋ ਡਿਲੀਵਰੀਆਂ, ਤਿੰਨ ਸ਼ਿਪਮੈਂਟਾਂ। ਕਹਿੰਦਾ ਹਾਂ ਸੱਚ ਦੂਜੇ ਜਾ। ਮੈਂ ਤੂੰ ਤਾਂ ਤਰਾਈ ਕੱਢਤਾ ਸੀਗਾ ਤਿੰਨ ਵਾਲਾ ਕਹਿ ਕੇ। ਮੈਂ ਕਿਹਾ ਮੇਰੇ ਸਾਥ ਧੋਖਾ ਹੁਆ ਨਾ ਹੋਵੇ ਵੀ ਉੱਥੋਂ ਦੋ ਦਾ ਕਹਿ ਕੇ ਲੋਡ ਚੁਕਾਤਾ ਤੇ ਮੁੜ ਕੇ ਡਿਲੀਵਰੀਆਂ ਤਿੰਨ ਹੋਣ। ਤਿੰਨ ਤੇ ਹੋਰ ਨਹੀਂ ਕੋਈ ਰੌਲਾ, ਅਗਲੀ ਸਾਰੀ ਦਿਹਾੜੀ ਇੱਕ ਡਿਲੀਵਰੀ ਤੇ ਫੁੱਟ ਜਾਂਦੀ ਆ ਤੇ ਉਹ ਹੁੰਦੀ ਵੀ ਨਹੀਂ ਕਿਉਂਕਿ ਲੇਟ ਹੋ ਜਾਂਦਾ, ਦੋ ਡਿਲੀਵਰੀਆਂ ਕਰਦਾ ਉਹ ਫਿਰ ਤੀਜੇ ਦਿਨ ਜਾ ਕੇ ਹੁੰਦੀ ਆ ਵੀ ਅਗਲੇ ਦਿਨ ਉਦੋਂ ਸੇਮ ਡੇ ਤੇ ਨਹੀਂ ਹੁੰਦੀਆਂ ਤਿੰਨੇ ਡਿਲੀਵਰੀਆਂ। ਜਿਹੜੀ ਆਇਲੀ ਇਨਵਾਇਸ ਵਾਲੀ ਐਡ ਕਰਨ ਲੱਗ ਗਿਆ ਇਹ। ਟਰੈਕਟਰ ਉੱਚਾ ਲੱਗਦਾ ਯਾਰ ਮੈਨੂੰ ਕਿ ਨਹੀਂ? ਨਹੀਂ, ਸਹੀ ਆ।
ਮੈਂ ਕਿਹਾ ਆ ਕਿਹਨੇ ਸਿੱਟਤਾ? ਤੇਲ ਵੀ ਹੈਗਾ। ਇਹ ਟ੍ਰੇਲਰ ਥੋੜਾ ਜਿਹਾ ਪੁਰਾਣਾ ਹੈਗਾ, ਬਾਕੀ ਆਲ ਗੁੱਡ ਆ। ਚਲ ਲੋਡ ਬਾਰਾਂ ਵੀ ਲੱਗ ਗਈਆਂ, ਹੁਣ ਲਾ ਦਈਏ ਡੋਰ ਡੋਰ ਡੋਰ। ਸਾਰੇ ਟ੍ਰੇਲਰ ਦੀ ਵੀ ਖਿੱਚ ਲਗੇ ਫੋਟੋ, ਕਿਉਂਕਿ ਨੰਬਰ ਪਲੇਟ ਵਗੈਰਾ ਭਰਨੀ ਹੁੰਦੀ ਆ ਨਾ ਵਰਕ ਫਲੋ 'ਚ, ਆਪਾਂ ਹੀ ਫੋਟੋ ਹੀ ਖਿੱਚ ਕੇ ਰੱਖ ਲਈਦੀ ਆ ਇਹਦੀ ਤਾਂ ਹੀ। ਆਲ ਗੁੱਡ ਆ, ਆਲ ਗੁੱਡ ਆ। ਇਹਦੇ ਕਿਆਲੀ ਵਾਲਾ ਸਾਈਨ ਨਹੀਂ ਲੱਗਿਆ, ਉਹ ਮਿਣਨਾ ਪਊਗਾ। ਨਾਲੇ ਇੱਧਰਲਾ ਇੰਡੀਕੇਟਰ ਵਗੈਰਾ ਦੇਖ ਲੈਨੇ ਆ। ਹੁਣ ਜਿਵੇਂ ਵਿੰਟਰ ਸਟਾਰਟ ਹੋ ਗਈ ਆ ਹਨਾ, ਜਦੋਂ ਵੀ ਤੁਸੀਂ ਟ੍ਰੇਲਰ ਚੱਕਦੇ ਹੋ ਥੱਲੇ ਵੜ ਕੇ ਇੱਥੋਂ ਲਾਜ਼ਮੀ ਚੈੱਕ ਕਰੋ ਵੀ ਆਹ ਦੋਨੇ ਜੌ ਭਿੜ ਗਏ ਆ ਨਾ, ਜਾਂ ਹਨੇਰਾ ਗਾ ਥੋੜਾ ਦੀਂਦੇ ਘੱਟ ਹੋਣਗੇ ਆ ਜਿੱਥੇ ਮੇਰੀ ਉਂਗਲ ਆ, ਕਿਉਂਕਿ ਕਈ ਵਾਰੀ ਹੁਣ ਜਿਵੇਂ ਠੰਡ ਆ, ਮੀਂਹ ਕਣੀ ਪੈਂਦਾ ਹਨਾ, ਉੱਤੋਂ ਠੰਡ ਹੋ ਜਾਂਦੀ ਆ ਰਾਤ ਨੂੰ ਫਰੀਜ਼ਿੰਗ, ਤੇ ਉਹਦਾ ਕੀ ਹੁੰਦਾ ਉਹ ਸਟਕ ਹੋ ਜਾਂਦੇ ਆ। ਕਈ ਵਾਰੀ ਇੱਕ ਲੱਗ ਜਾਂਦਾ ਇੱਕ ਨਹੀਂ, ਜਦੋਂ ਆਪਾਂ ਮਾੜਾ ਮੋਟਾ ਮੋੜਦੇ ਆ ਸਿੱਧਾ ਤੁਰ ਪੈਂਦਾ, ਮੋੜਦੇ ਆ ਟ੍ਰੇਲਰ ਡਿੱਗ ਪੈਂਦਾ। ਇਹ ਲਾਜ਼ਮੀ ਚੈੱਕ ਕਰੋ ਫਿਫਥ ਵੀਲ ਹੁਣ ਸਿਆਲ ਸਿਆਲ। ਲੈ ਵੀ ਆਲ ਡਨ ਆ, ਆਲ ਡਨ ਆ। ਮਾੜਾ ਸ਼ੀਸ਼ੇ ਤੋਂ ਕਰਦਾ ਜਾਂ ਸਾਫ਼ ਕਰ ਦਗੇ ਬਾਹਰ ਪਾਈਏ ਚਾਲੇ। ਬੁੱਕ ਵੀ ਹੋ ਗਏ ਆ, ਔਨ ਡਿਊਟੀ ਪੈ ਗਈ ਆ। ਤੇ ਇੱਕ ਚੀਜ਼ ਦਿਖਾਉਂਦਾ ਸੀ, ਟਰੱਕ ਦੇਖੋ ਕਿੰਨਾ ਖਾਲੀ ਲੱਗਣ ਲੱਗ ਗਿਆ ਇੱਥੋਂ ਚੱਕਤਾ ਕਰਕੇ ਆਪਾਂ ਤੇ ਫਰਿੱਜ ਨਿਕਲੇ ਸਾਹਮਣੇ। ਇੱਕ ਨਾ ਮੇਰਾ ਇਰਾਦਾ ਹੈਗਾ ਇੱਥੇ ਜਾਣਾ ਲਿਕੋਟੇਸ਼ਨ ਚ ਨਾ ਬਾਕਸ ਮਿਲ ਜਾਂਦਾ ਹੁੰਦਾ ਨਿੱਕਾ ਜਿਹਾ, ਨਾਲੇ ਤਾਂ ਉਹਦੇ ਉੱਤੇ ਬੈਠ ਸਕਦੇ ਤੇ ਨਾਲੇ ਵਿੱਚ ਉਹਦੇ ਸਮਾਨ ਪੈ ਜਾਂਦਾ, ਵੀ ਐਡਾ ਕਾ ਖੁੰਝੇ ਚ ਰੱਖ ਦਾਂਗੇ ਵੀ ਇਹ ਸ਼ੂ ਸ਼ਾ ਪਾਉਣ ਨੂੰ ਵੀ, ਜਾਂ ਉਹਦੇ ਵਿੱਚ ਮਾੜਾ ਮੋਟਾ ਸਮਾਨ ਜਿਵੇਂ ਗਲਵਜ਼ ਗਲੂਵਜ਼ ਰੱਖਣੇ ਆ, ਸਾਰਾ ਕੁਝ ਰੱਖਿਆ ਜਾਊਗਾ। ਕਿੰਨਾ ਖੁੱਲ ਗਿਆ ਟਰੱਕ ਇੱਥੋਂ। ਇਹ ਹੁਣ ਆਪਾਂ ਨੂੰ ਕਿਉਂਕਿ ਠੰਡ ਹੋ ਗਈ ਆ, ਕਿਹੜਾ ਏਸੀ ਦੀ ਲੋੜ ਪੈਣੀ ਸੀ, ਤਾਂ ਕਰਕੇ ਕੱਢਤਾ। ਜਨਰੇਟਰ ਆਪਾਂ ਤਾਂ ਨਹੀਂ ਲਾਉਂਦੇ ਹੁੰਦੇ ਵੀ ਕਈ ਵਾਰੀ ਜਿੱਦੇ ਜ਼ਿਆਦਾ ਠੰਡ ਹੋਣੀ ਚ ਰਾਹ 'ਚ ਸਲੀਪ ਪਾਉਣੀ ਪੈ ਜੇ ਤੇ ਉਹਦੇ ਆਪਾਂ ਜਨਰੇਟਰ ਤੋਂ ਪਲੱਗ ਲਾ ਦਈਦਾ ਫਿਰ ਟਰੱਕ ਨੂੰ, ਤੇ ਟਰੱਕ ਬੰਦ ਕਰਕੇ ਸੌਂ ਜਾਈਦਾ ਗਾ। ਆ ਨਿਕਲ ਗਿਆ, ਔਨ ਡਿਊਟੀ ਵੀ ਹੋ ਗਈ ਪੂਰੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੂਰਾ ਇੱਕ ਵੱਜ ਗਿਆ, ਸਾਢੇ ਅੱਠ ਸੌ ਕਿਲੋਮੀਟਰ ਆ, ਇਹ ਤੋਂ ਪੰਜ ਦਾ ਵੱਧ ਪਊਗਾ ਕਿਉਂਕਿ ਥੋੜਾ ਜਿਹਾ ਸਿੰਗਲ ਹਾਈਵੇ ਲੈ ਕੇ ਆਂਦਾ ਹੁੰਦਾ, ਉਹ ਆਪਾਂ ਵੀ ਕੱਟ ਕੇ ਸਿੱਧਾ ਹੀ ਜਾਣਾ ਹੁੰਦਾ। ਦਸ ਨੌ ਉਹੀ ਗਿਆਰਾਂ ਗੁਰਾਂ ਮੇਰੇ ਹਿਸਾਬ ਨਾਲ ਗਿਆਰਾਂ ਗੁਰਾਂ ਵਜੇ ਨੂੰ ਪਹੁੰਚਣਾ ਚਾਹੀਦਾ, ਕਿਉਂਕਿ ਬ੍ਰੇਕ ਬਰੂਕ ਕੱਢ ਕੇ ਤੇਲ ਤੂਲ ਭਰ ਕੇ।
In five hundred meters, turn left on Highway two oh seven.
ਡਿਲੀਵਰੀ ਦਾ ਨਹੀਂ ਟਾਈਮ ਦੇਖਿਆ ਕਿੰਨੇ ਵਜੇ ਆ।
ਮੈਂ ਨਾ ਬਾਹਰ ਠੰਡੀ ਹਵਾ ਚੱਲਦੀ ਆ, ਮੈਂ ਇੱਧਰ ਚਲਾਇਆ ਨਹੀਂ ਏਸੀ ਵੀ ਗਰਮ ਤੇ ਕਰ ਲਿਆ, ਮੁੜਕਾ ਆਉਣ ਲੱਗਦਾ ਬਾਬੇ ਨੇ ਤਾਂ। ਤੇ ਪਲੈਂਗ ਜੇ ਤੇ ਰੁਕਿਆ ਸੀਗਾ, ਮੈਂ ਕਿਹਾ ਵੀ ਚਲ ਕੰਮ ਸੀ ਇਹ ਤਾਂ। ਹਵਾ ਹਵਾਈ ਹਵਾ ਹਵਾਈ। ਮੈਂ ਨਾ ਦੇਖ ਕੇ ਦੇਖਦਾ ਸੀ, ਮੈਂ ਕਿਹਾ ਵੀ ਜਿਹੜਾ ਇਹਨਾਂ ਕੋਲ ਐਡਾ ਮਹਿੰਗਾ ਸਮਾਨ ਪਿਆ ਹੁੰਦਾ, ਹਵਾ ਹੀ ਬੜੀ ਆ ਵੀ ਇਹ ਕੌਣ ਖਰੀਦਦਾ? ਜਿਵੇਂ ਉਹ ਨਾ ਮੈਂ ਦਿਖਾਉਣਾ ਹੁੰਦਾ ਵੀ ਉਹ ਗੋਲਡ ਪਲੇਟਡ ਹੋਰ ਆ, ਹੁਣ ਗੋਰੇ ਆਏ, ਉਹਨਾਂ ਨੇ ਖਰੀਦਿਆ ਹੀ ਉਹ ਸਮਾਨ ਸਾਰਾ। ਮੈਨੂੰ ਐਂ ਲੱਗਿਆ, ਮੈਂ ਕਿਹਾ ਕਿਤੇ ਏਅਰ ਬੈਗ ਹੀ ਨਹੀਂ ਉੱਠੇ ਵੇ। ਅੱਛਾ ਬਾਈ ਵੀ ਕੋ ਕਰੀ ਜਾਂਦਾ। ਮੈਂ ਕਿਹਾ ਕੀ ਚੱਕਰ ਚੱਲ ਗਿਆ, ਮੈਂ ਕਿਹਾ ਹਜੇ ਤਾਂ ਯੂ ਐਸ ਐਂਟਰ ਵੀ ਨਹੀਂ ਹੋਏ। ਪੈਸਾ ਕਿੱਧਰ ਡਿੱਗਦਾ ਮੈਂ ਪੈਸਾ। ਪਰਸੋਂ ਆਪਾਂ ਆਏ ਸੀਗੇ ਯੂ ਐਸ ਏ ਤੋਂ, ਜਦੋਂ ਆ ਸਕੇਲ ਤੇ ਕੱਢਿਆ ਸੀਗਾ, ਆ ਲਓ ਬਾਈਪਾਸ ਆ ਗਿਆ ਅੱਜ, ਕਿਉਂਕਿ ਸਕੇਲ ਬੰਦ ਆ। ਪਰਸੋਂ ਇਹਨਾਂ ਨੇ ਮੈਂ ਜਿਵੇਂ ਦੱਸਿਆ ਸੀਗਾ ਟਾਰਗੇਟ ਕੀਤਾ ਕੰਪਨੀਆਂ ਨੂੰ, ਕੱਲੇ ਪੰਜਾਬੀਆਂ ਦੀਆਂ ਨੂੰ, ਜਿੰਨੀਆਂ ਗੋਰਿਆਂ ਦੀਆਂ ਕੰਪਨੀਆਂ ਕਿਸੇ ਨੂੰ ਨਹੀਂ ਸੀ ਰੋਕਦੇ, ਕਿਉਂਕਿ ਅੱਧੇ ਘੰਟੇ ਵਾਂਗੂ ਮੈਂ ਖੜਾ ਰਿਹਾ, ਚੌਧਰੀ ਖੜਾ ਰਿਹਾ ਘੰਟੇ ਵਾਂਗੂ ਹਨਾ। ਉਹਨੇ ਵੀ ਇਹ ਚੀਜ਼ ਨੋਟ ਕੀਤੀ ਵੀ ਇਕੱਲੇ ਪੰਜਾਬੀਆਂ ਨੂੰ ਰੋਕ ਰਹੇ ਸੀ ਜਾਂ ਪੰਜਾਬੀਆਂ ਦੀਆਂ ਕੰਪਨੀਆਂ ਨੂੰ, ਵੀ ਉਹਨਾਂ ਬਾਰੇ ਵੀ ਪੁੱਛਦੇ ਸੀਗੇ।
In two and a half kilometers, turn right on I twenty-nine.
ਤੇ ਉਦੋਂ ਟਿਕਟਾਂ ਵੀ ਬਹੁਤ ਦਿੱਤੀਆਂ, ਜਿਹੜੇ ਮੈਂ ਉਹ ਇਕਤਾਲੀ ਵਾਲੇ ਸਾਈਨ ਦੀ ਨਹੀਂ ਗੱਲ ਕਰਦਾ ਹੁੰਦਾ, ਕਈ ਬੰਦੇ ਉਵੇਂ ਹੀ ਲੈ ਆਉਂਦੇ ਆ। ਇਹ ਸਕੇਲ ਤੇ ਐਮਰਸਨ ਵਾਲੀ ਤੇ ਸਭ ਤੋਂ ਜ਼ਿਆਦਾ ਟਿਕਟ ਇਕਤਾਲੀ ਵਾਲੇ ਸਾਈਨ ਦੀ ਦਿੰਦੇ ਆ। ਇਹ ਜਿਹੜਾ ਹੁੰਦਾ ਆਪਣਾ ਦੋਨੇ ਐਕਸਲਾਂ ਦੇ ਮੈਂ ਦੱਸਦਾ ਉਹਨਾਂ ਵਿਚਾਲੇ ਰੱਖਣਾ, ਉਹਦੀਆਂ ਵੀ ਟਿਕਟਾਂ ਦਿੱਤੀਆਂ ਉੱਤੇ ਇਹਨਾਂ ਨੇ। ਇਹ ਨਹੀਂ ਕੱਲਾ ਉਹੀ ਬਸ, ਤੇ ਜਿਹਦੇ ਜਿਵੇਂ ਜਿਹੜਾ ਲਿਖ ਕੇ ਆਉਂਦਾ ਸੀ ਮੰਨ ਲਓ ਇਹਨਾਂ ਨੇ ਕਾਬੂ ਕੀਤਾ ਉੱਤੇ। ਅੱਜ ਬੰਦ ਆ ਸਕੇਲ, ਪਰ ਟਰੱਕ ਕਾਫੀ ਖੜੇ ਆ ਸਕੇਲ ਤੇ, ਪਤਾ ਨਹੀਂ ਕੀ ਚੱਕਰ ਆ। ਇਧਰੋਂ ਤਾਂ ਬੰਦ ਆ ਗਈ ਵੀ ਵੀ ਆਪਣਾ ਯੂ ਐਸ ਏ ਨੂੰ ਜਾਂਦਿਆਂ ਨੂੰ, ਤੇ ਉਹਤੇ ਸਪੈਸ਼ਲ ਟਾਰਗੇਟ ਕੀਤਾ ਗਿਆ। ਕੁਐਸਚਨ ਉਦਾਂ ਦੇ ਸੀ ਹਨਾ, ਹੋਰ ਚੀਜ਼ਾਂ ਜਾਂ ਤੁਸੀਂ ਪੈਸੇ ਕਿੱਦਾਂ ਲੈ ਰਹੇ ਹੋ, ਤੁਹਾਡੀ ਕੰਪਨੀ ਕਿਵੇਂ ਆ, ਇਹ ਚੀਜ਼ਾਂ ਪੁੱਛਦੇ ਸੀਗੇ ਵੀ ਤੁਹਾਡਾ ਕੀ ਕਹਿਣਾਗਾ ਜਾਂ ਉਹਨੂੰ ਕਿੰਨਾ ਚਿਰ ਹੋ ਗਿਆ। ਜਿਵੇਂ ਮੈਨੂੰ ਨੀ ਪਹਿਲਾ ਸਵਾਲ ਇਹੀ ਸੀਗਾ ਵੀ ਤੈਨੂੰ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ, ਮੈਂ ਕਿਹਾ ਮੈਨੂੰ ਪੰਜ ਸਾਲ ਹੋ ਗਏ ਆਲਮੋਸਟ। ਆ ਨਹੀਂ ਇੱਧਰੋਂ ਵੀ ਬੰਦ ਹੀ ਆ ਸਕੇਲ, ਦੋਨੇ ਸਾਈਡਾਂ ਤੋਂ ਬੰਦ ਆ ਅੱਜ।
ਰਾਸ਼ ਰਾਸ਼ ਨਹੀਂ, ਰਾਸ਼ ਅੱਜ ਬਾਹਲਾ ਹੈ ਨਹੀਂਗਾ, ਡਿਊਟੀ ਫ੍ਰੀ ਤੋਂ ਅੱਗੇ ਹੀ ਆ ਸਾਰੇ ਟਰੱਕ ਖੜੇ ਆ ਜਿੰਨੇ ਕ। ਆਪਾਂ ਰੀਫਰ ਬੰਦ ਕਰਦੇ ਆ ਉੱਥੇ ਲਾ ਕੇ ਨਾ ਨੇੜੇ। ਹੁਣ ਮੇਰਾ ਜਿਹੜਾ ਆਈ ਨਾਈਨਟੀ ਫੋਰ ਆ, ਉਹ ਹੁੰਦਾ ਦਸ ਤਰੀਕ ਨੂੰ ਐਕਸਪਾਇਰ ਆ, ਜਿਹੜੀ ਹੁਣ ਆਉਣੀ ਆ ਅਗਲੇ ਮਹੀਨੇ ਦੀ। ਤੇ ਪਰ ਗੱਲ ਸੁਣੀ ਹੁਣ ਪਤਾ ਨਹੀਂ ਸੱਚੀ ਆ ਕਿ ਝੂਠੀ ਆ, ਕਹਿੰਦੇ ਵੀ ਉਹਦੇ ਇਹਨਾਂ ਨੇ ਹੁਣ ਉਹਦੀ ਸੀਗੀ ਥੋੜੀ ਫੀਸ ਸੀ, ਮਤਲਬ ਸੱਤ ਅੱਠ ਕੇ ਛੇ ਡਾਲਰ, ਤੀਹ ਡਾਲਰ ਕਰਤੀ ਆ ਅਗਲੇ ਮਹੀਨੇ ਤੋਂ। ਮੇਰਾ ਇਰਾਦਾ ਹੈਗਾ ਵੀ ਜਾਂ ਇਹਨਾਂ ਨੂੰ ਪੁੱਛ ਹੀ ਨਾ ਲਵਾਂ ਵੀ ਜੇ ਅੱਜ ਹੀ ਕਰ ਦੇਣਗੇ ਤਾਂ ਵੀ ਮੈਂ ਅੱਜ ਹੀ ਪੇ ਕਰਦਾ, ਪਰ ਇਹਨਾਂ ਨੇ ਮੈਨੂੰ ਪਤਾ ਇੰਨੇ ਦਿਨ ਪਹਿਲਾਂ ਕਰਨਾ ਨਹੀਂ, ਕਿਉਂਕਿ ਛੱਬੀ ਤਰੀਕ ਹੀ ਹੋਈ ਅੱਜ, ਅਜੇ ਇਕੱਤੀ ਦਾ ਮਹੀਨਾ ਗਾ ਇਹ। ਬੂਥ ਤਾਂ ਦੋ ਖੁੱਲੇ ਆ ਗਏ, ਦੋਨੇ ਲਾਈਨਾਂ ਭਰੀਆਂ ਆਉਂਗਾ ਉੱਥੋਂ ਤਾਂ ਹੀ। ਅੱਗੇ ਮੈਂ ਕਦੇ ਵੀ ਡਿਕਲੇਅਰ ਨਹੀਂ ਕਰਦਾ ਹੁੰਦਾ ਅੰਡੇ, ਆ ਖਾਲੀ ਕਰਾਤੀ ਟਰੇ, ਗਾਰਬੇਜ ਚ ਪਾਤੇ ਉਹਨਾਂ ਨੇ ਸਾਰੇ ਅੰਡੇ। ਇੱਥੇ ਲਾ ਕੇ ਗਿਆ ਸੀ ਅੰਦਰ। ਸਖਤਾਈ ਹੈ ਰੇ, ਸਖਤਾਈ ਹੈ ਰੇ ਭਈਆ। ਰੀਫਰ ਕਰਕੇ ਆਉਣਾ, ਚੈੱਕ ਵੀ ਕਰ ਲਾਂਗੇ ਤੇ ਛੇੜਿਆ ਤਾਂ ਨਹੀਂ ਕੁਛ ਇਹਨਾਂ ਨੇ। ਆ ਪੇਪਰ ਦਿੱਤੇ ਆ, ਨਹੀਂ ਓਕੇ ਆ। ਖੋਲਿਆ ਤਾਂ ਨਹੀਂ ਟ੍ਰੇਲਰ। ਤੇ ਉਹ ਮੈਨੂੰ ਮੈਂ ਪੁੱਛਿਆ ਉਹਨੇ ਆਂਡੇ ਮੈਂ ਡਿਕਲੇਅਰ ਕਰਤੇ ਤੇ ਉਹ ਖਾਲੀ ਕਰਾ ਲਏ, ਬਾਰਾਂ ਅੰਡੇ ਸੀਗੇ ਦੇਸੀ। ਚਲੋ ਮਿੱਤਰੋ, ਮੈਨੂੰ ਲੱਗਿਆ ਹੀ ਸੀਗਾ ਜਿੱਧਰ ਮੇਰੀ ਟਰਨ ਆਈ ਨਾ, ਉਹ ਲੇਡੀ ਜੀ ਸੀਗੀ ਪੁਲਿਸ ਵਾਲੀ, ਉਹਨੇ ਕੱਲੀ ਕੱਲੀ ਚੀਜ਼ ਪੁੱਛੀ ਤੇ ਵੀ ਫੂਡ ਕੀ ਆ ਤੇਰੇ ਕੋਲੇ ਤੇ ਆਪਣਾ ਫਰੂਟ ਕਿਹੜੇ ਆ ਹਨਾ। ਮੈਂ ਕਿਹਾ ਯੂ ਐਸ ਏ ਸਟਿੱਕਰ ਵਾਲੇ ਆ। ਤੇ ਕਹਿੰਦੀ ਮੀਟ ਹੈਗਾ ਕੱਚਾ? ਮੈਂ ਕਿਹਾ ਵੀ ਨਾ। ਕਹਿੰਦੀ ਆਂਡੇ? ਮੈਂ ਕਿਹਾ ਹੈਗੇ ਆ। ਕਹਿੰਦੀ ਕਿੰਨੇ ਆ? ਮੈਂ ਕਿਹਾ ਬਾਰਾਂ। ਤੇ ਕਹਿੰਦੀ ਐਂ ਕਰ ਪੇਪਰ, ਕਹਿੰਦੀ ਮੈਂ ਅੰਦਰ ਭੇਜਦੀ ਆ ਸਾਰੇ ਪੇਪਰ ਫੜ ਕੇ ਤੇ ਮੇਰਾ ਪਾਸਪੋਰਟ, ਤੇ ਕਹਿੰਦੀ ਆਂਡੇ ਚੱਕ ਕੇ ਅੰਦਰ ਆ ਜਾ। ਅੰਦਰ ਗਿਆ ਗਾ, ਉਹਨੇ ਕੁਛ ਟਾਈਮ ਬਿਠਾਈ ਰੱਖਿਆ ਤੇ ਬੋਲੇ ਕੁਛ ਨਹੀਂ। ਖੈਰ ਇਹ ਜਦੋਂ ਆਪਾਂ ਡਿਕਲੇਅਰ ਕਰ ਦਈਏ ਨਾ ਉਦੋਂ ਨਹੀਂ ਕੁਛ। ਹੁਣ ਮੰਨ ਲਾ ਮੈਂ ਡਿਕਲੇਅਰ ਨਾ ਕਰਦਾ ਤੇ ਤਲਾਸ਼ੀ ਲੈ ਲੈਂਦੇ ਹਨਾ, ਜਾਂ ਸਕੈਨਰ 'ਚ ਇਹਨਾਂ ਨੂੰ ਪਤਾ ਲੱਗ ਗਿਆ, ਉਹਦਾ ਫਾਈਨ ਬਹੁਤ ਪੈਂਦਾ ਗਾ ਹਨਾ। ਤੇ ਚੱਲ ਉਹ ਆਂਡੇ ਮੇਰੇ ਤੋਂ ਟਰੇ ਲੈ ਗਿਆ, ਉਹਨੇ ਉਹ ਆਂਡੇ ਗਾਰਬੇਜ ਕਰਿਆ ਤੇ ਟਰੇ ਮੇਰੀ ਮੋੜਤੀ ਮੈਨੂੰ ਉਹ, ਕਿਉਂਕਿ ਉਹ ਪਲਾਸਟਿਕ ਦੀ ਸੀਗੀ। ਤੇ ਫੀਸ ਲਈ ਆ ਵੀਹ ਡਾਲਰ ਹਨਾ, ਇੱਕੀ ਡਾਲਰ ਯੂ ਐਸ ਡੀ। ਤੇ ਜਿਹੜੀ ਉਹ ਦੂਜੀ ਕਹਿੰਦੇ ਸੀ ਨਾ ਇੱਕ ਨਵੰਬਰ ਤੋਂ ਹੋਣੀ ਆ ਆਪਣਾ ਆਈ ਨਾਈਨਟੀ ਫੋਰ ਵਾਲੀ, ਪਹਿਲਾਂ ਛੇ ਡਾਲਰ ਹੁੰਦੇ ਸੀ ਨਾ, ਉਹ ਕਰਤੇ ਆ ਵੀਰੇ ਤੀਹ ਡਾਲਰ ਹੀ ਲਈ ਜਾਂਦੇ ਆ ਇਹ। ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਵੀ ਮੈਂ ਦਸ ਤਰੀਕ ਤਾਈਂ ਹੈਗਾ ਮੇਰਾ, ਵੀ ਦਸ ਤਰੀਕ ਨੂੰ ਐਕਸਪਾਇਰ ਹੋਣਾ। ਕਹਿੰਦਾ ਨਹੀਂ ਟੂ ਅਰਲੀ ਆ, ਵੀ ਜਿੱਦੇ ਦੁਬਾਰੇ ਆਇਆ ਤੂੰ ਵੀ ਮੰਨ ਲਾ ਹਫ਼ਤੇ ਨੂੰ ਉਦੋਂ ਲਵਾ ਲਈ। ਮੈਂ ਕਿਹਾ ਠੀਕ ਆ, ਤੀਹ ਡਾਲਰ ਹੋ ਜਾਣਗੇ।
ਲੁੱਟਣ ਦਾ ਤਰੀਕਾ ਬਣਾਇਆ ਹੋਇਆ। ਬਾਈ ਮਿਲਿਆ ਸੀਗਾ ਲੌਂਗ ਵਿਊ ਵਾਲਾ, ਕਹਿੰਦਾ ਸਾਡੀ ਫੈਮਿਲੀ ਅਸੀਂ ਲਾਸ ਵੇਗਸ ਜਾ ਕੇ ਆਏ ਆ, ਤੇ ਕਹਿੰਦਾ ਵੀ ਚੱਲ ਮੇਰੇ ਘਰ ਵਾਲੀ ਦਾ ਸਿਟੀ ਜਾਣਾ ਗੀ ਹਨਾ, ਤੇ ਕਹਿੰਦਾ ਮੇਰਾ ਕਹਿੰਦਾ ਸਾਢੇ ਤਿੰਨ ਸੌ ਡਾਲਰ ਲੈ ਇੱਕ ਜਾਣੇ ਦਾ ਯੂ ਐਸ ਐਂਟਰ ਹੋਣ ਵਾਲਾ, ਜਿਹੜਾ ਪਿੱਛੇ ਇਹ ਨਹੀਂ ਰੌਲਾ ਪਿਆ ਸੀਗਾ ਵੀ ਜੇ ਤੁਸੀਂ ਘੁੰਮਣ ਵੀ ਜਾਣਾ ਜਾਂ ਕੁਝ ਵੀ ਕਰਦੇ ਆ ਨਾ, ਸਾਢੇ ਤਿੰਨ ਸੌ ਆਹੂ ਲਾਉਣ ਤੇ ਹੋ ਗਿਆ ਡਾਲਰਾਂ ਵਾਲੇ ਵੀ ਬਸ ਅਸੀਂ ਢਿੱਡ ਭਰ ਲਗੇ। ਚੱਲ ਇਹ ਵੀ ਆਪਣਾ ਆਂਡੇ ਸਿੱਟ ਕੇ ਸਰ ਗਿਆ। ਹੁਣ ਆਪਾਂ ਫਾਰਗੋ ਰੁਕਾਂਗੇ, ਉੱਥੋਂ ਤੇਲ ਭਰਾ ਕੇ ਤੇ ਮੁੜ ਕੇ ਵਾਲਮਾਰਟ ਤੋਂ ਉੱਥੋਂ ਚੱਕ ਲੈਨੇ ਆਂਡੇ। ਫਿਰ ਸੁਬਾਹ ਨਹੀਂ ਯਾਰ ਚਾਹ ਨਾਲ ਮੈਨੂੰ ਤਾਂ ਔਖਾ ਹੋ ਜਾਊਗਾ, ਕਿਉਂਕਿ ਆਂਡੇ ਖਾ ਲਈਦੇ ਆ, ਉਹ ਹੈਵੀ ਹੁੰਦੇ ਆ, ਭੁੱਖ ਨਹੀਂ ਲੱਗਦੀ ਹੈ ਨਾ ਛੇਤੀ। ਹੁਣ ਹਵਾ ਇੰਨੀ ਕੁ ਜ਼ਿਆਦੇ ਤੇਜ਼ ਆ ਨਾ ਬਾਈ, ਟਰੱਕ ਨੂੰ ਮੂਹਰੋਂ ਪੈਂਦੀ ਆ, ਕਿਤੇ ਸਾਈਡ ਤੋਂ ਹੋ ਜਾਂਦੀ ਆ। ਫਾਰਗੋ ਤਾਂ ਹੀ ਆਈ ਪੈਣੀ ਆ ਸਾਹਮਣੇ ਹੀ ਇੱਕ ਹਿਸਾਬ ਦੀ। ਟਰੱਕ ਡੀਜ਼ਲ ਹੀ ਬਹੁਤ ਖਾਈ ਜਾਂਦਾ ਕਿਉਂਕਿ ਸਿੱਧੀ ਪੈਂਦੀ ਆ। ਚੱਲ ਹਜੇ ਬਚਾ ਰਹਿ ਗਿਆ, ਕੋਈ ਫਾਈਨ ਨਹੀਂ ਹੋਇਆ। ਹਵਾ ਹੈਗੀ ਆ ਬਾਹਲੀ ਤੇਜ਼, ਘਾਹ ਤੇ ਜਿਹੜੇ ਭੱਬੂ ਜੇ ਨਹੀਂ ਹੁੰਦੇ ਦੇਖੀ ਆ ਸਾਰੇ ਆ ਕੇ ਨਿਊਜ਼ਲਾਂ ਤੇ ਚੁੰਬੜੇ ਪਏ ਆ ਸਾਰੇ ਭੱਬੂ ਜੇ। ਤੇ ਆ ਗੋਰਾ ਗਾ, ਗੋਰੇ ਦਾ ਟਰੱਕ ਆ, ਇਹ ਟਰੱਕ ਵਿੱਚ ਛੱਡ ਕੇ ਅੰਦਰ ਗਿਆ ਹੋਇਆ ਹੈਗਾ। ਤੇ ਉਹ ਮਗਰ ਇਹਦੇ ਫੱਟੇ ਵਾਲਾ ਖੜਾ ਸੀ, ਉਹ ਅੱਕ ਕੇ ਹੋਰ ਪਾਸੇ ਲਾ ਲਿਆ ਉਹਨੇ। ਆਉਂਦਾਗਾ ਹੁਣ ਅੰਦਰੋਂ ਫੂਡ ਚੱਕੀ ਆਉਂਦਾਗਾ। ਤੇਲ ਅੱਧੀ ਕੁ ਟੈਂਕੀ ਦਾ ਸੀਗੀ, ਸੌ ਕੁ ਗੇਲਣ ਮਸਾਂ ਪਊਗਾ, ਬਾਹਲਾ ਤਾਂ ਨਹੀਂ ਉਹ ਹੋਣਾ ਮੇਰੇ ਹਿਸਾਬ ਨਾਲ ਪੈਣਾ। ਉਹ ਨਹੀਂ ਮਗਰ ਫੱਟਾ ਖੜਾ ਜਿਹੜਾ ਉਹ ਸੀ, ਉਹ ਪਹਿਲਾਂ ਇਹਦੇ ਮਗਰ ਸੀਗਾ, ਉਹਨੇ ਦੇਖਿਆ ਵੀ ਇਹ ਤਾਂ ਆਇਆ ਹੋਇਆ ਨਹੀਂਗਾ ਤੇ ਉਹ ਚਲਾ ਗਿਆ। ਆ ਹੁਣ ਆਇਆ, ਉਹ ਬਾਰੀ ਖੁੱਲੀ ਆ, ਆ ਜਾਂਦਾ। ਕੋਈ ਤੇਲ ਨਹੀਂ ਭਰਿਆ ਇਹਨੇ, ਕੁਛ ਨਹੀਂ, ਤੇ ਫੂਡ ਲੈਣ ਗਿਆ ਹੋਇਆ ਸੀ ਅੰਦਰੋਂ। ਆਪਣੇ ਬੰਦਿਆਂ ਨੂੰ ਹੀ ਕਹਿਣਾ ਆਉਂਦਾਗਾ। ਮਾਲ ਵਾਲਮਾਰਟ ਤੇ ਰੁਕਿਆਂਗਾ ਕਿਉਂਕਿ ਜਿਹੜੇ ਆਂਡੇ ਸੀਗੇ ਸੁਬਾਹ ਖਾਣ ਵਾਸਤੇ ਹਨਾ, ਪੂਰਾ ਗੇੜਾ ਖਾਣੇ ਸੀ, ਉਹ ਤਾਂ ਉਹਨਾਂ ਨੇ ਉੱਥੇ ਬਿੰਨ ਚ ਪਾਤੇ ਬਾਰਡਰ ਵਾਲਿਆਂ ਨੇ ਫੜ ਕੇ। ਮੈਨੂੰ ਉਹਨੇ ਆਪ ਹੀ ਕਹਿੰਦਾ ਬਾਰਡਰ ਵਾਲਾ, ਕਹਿੰਦਾ ਕਹਿੰਦਾ ਟਰੇ ਤੇਰੀ ਲਿਆ ਦਿੰਦਾ ਮੋੜ ਕੇ। ਉਹ ਟਰੇ ਪਲਾਸਟਿਕ ਦੀ ਸੀਗੀ, ਕੱਲੀ ਟਰੇ ਲਿਆਤੀ, ਬਾਰਾਂ ਅੰਡੇ ਸੀਗੇ ਦੇਸੀ, ਸਾਰੇ ਘਰ ਵਿੱਚ ਪਾਇਆ ਆ। ਹੁਣ ਮੈਂ ਇੱਥੇ ਵਾਲਮਾਰਟ ਤੇ ਆਇਆ, ਮੈਂ ਚੱਲ ਇੱਥੋਂ ਚੱਕ ਕੇ ਲਿਆਉਣੇ ਆ। ਨੁਕਸਾਨ ਕਰ ਦਿਆ ਬਾਰਡਰ ਵਾਲੋਂ ਨੇ ਹਮਾਰਾ। ਹੁਣ ਪਤਾ ਨਹੀਂ ਤਿੰਨ ਡਾਲਰਾਂ ਦਾ ਕੀਤਾ ਕਿ ਚਾਰਾਂ ਦਾ, ਕਿੰਨੇ ਦੀ ਆਊ ਇੱਥੋਂ ਟਰੇ ਆਂਡਿਆਂ ਦੀ। ਇੱਥੇ ਯਾਰ ਉਹਦੇ ਜਨਤਾ ਪਾਈ ਜਾਂਦੀ ਸੀਗੀ ਵੀ ਖੜ ਨਹੀਂ ਸਕਦੇ। ਦੇਖਦਾ ਮੈਂ ਮੁੜ ਕੇ, ਆ ਤਾਂ ਸੁੱਤੇ ਵੀ ਪਏ, ਦੂਜਾ ਆਪਾਂ ਤਾਂ ਚੱਲ ਲੱਗੇ ਹੀ ਜਾਣਾਗਾ। ਅੰਦਰ ਜਾ ਕੇ ਚਲਾਉਣਾ। ਉਧਰ ਜਮਾ ਐਂਡ ਜੇ ਤੇ ਪਏ ਹੁੰਦੇ ਆ। ਲਾਸਟ ਟਾਈਮ ਗੇੜਾ ਜਿਹਾ ਨਹੀਂ ਕੱਢਣ ਆਇਆ ਸੀ, ਉਦੋਂ ਮੈਂ ਦੇਖ ਕੇ ਗਿਆ ਸੀਗਾ।
ਪਾਣੀ ਦਾ ਕੈਨੇਡਾ ਵਾਲਾ ਹੀ ਰੇਟ ਆ ਯਾਰ, ਨਾਲੇ ਯੂ ਐਸ ਡੀ ਚ। ਹੂੰ ਆ ਪੈਂਤੀ ਬੋਤਲਾਂ ਵਾਲਾ ਵੀ ਹੈਗਾ, ਇਹ ਤਾਂ ਮਹਿੰਗਾ ਹੀ ਬੜਾ ਉਹ। ਇੱਥੇ ਪਾਣੀ ਮਹਿੰਗਾ ਹੈਗਾ, ਕੈਨੇਡਾ ਸਸਤਾ ਬਾਈ। ਬਾਬੇ ਕਿੰਨੇ ਕਿੰਨੇ ਦੇ ਆ? ਯੂ ਐਸ ਡੀ ਪੰਜ ਡਾਲਰਾਂ ਦਾ ਨੁਕਸਾਨ ਹੋਇਆ ਆਪਣਾ। ਆਹ ਦੇਖੋ, ਇੰਨੇ ਆਂਡੇ ਹੀ ਸੀਗੇ, ਕਿਹੜੇ ਚੱਕ ਗਏ? ਇਹ ਸਸਤੇ ਵੀ ਪਏ ਆ, ਇਹ ਕਿਹੜੇ ਆ? ਉਹ ਬੜਾ ਵੱਡੇ ਵੱਡੇ ਆ ਓਏ। ਇਹ ਹੈਗੇ ਆ ਅੱਧੋ ਅੱਧੇ ਰੇਟ ਚ ਆ ਗਏ ਇਹਨਾਂ ਨਾਲੋਂ। ਇਹ ਫਾਰਮ ਵਾਲੇ ਹੈਗੇ। ਆਹ ਉਦੋਂ ਵੀ ਸਸਤੇ ਪਏ ਆ ਓਏ। ਐ ਕਾਹਦੇ ਆ? ਝੂਲਾ ਤਾਂ ਨਹੀਂ ਚਾਹੀਦਾ ਜਵਾਕ ਵਾਸਤੇ, ਕੀ ਕਹਿੰਦਾ ਪੀਂਘਾ। ਆਹੀ ਚੱਕ ਲਿਆਂਦੇ ਮੈਂ ਤਾਂ ਯਾਰ। ਸੁਬਾਹ ਦੇਖਾਂਗੇ ਇਹਨਾਂ ਨੂੰ ਕੀ ਆ ਨਿਕਲਦੇ। ਮੈਂ ਉੱਥੇ ਇਹ ਪਤਾ ਨਹੀਂ ਕੀ ਚੱਕਰ ਆ, ਲਿਆਂਦੇ ਆਂਡੇ ਤਾਂ, ਪਰ ਇਹਨਾਂ ਨੇ ਜਿੰਨੇ ਦੇ ਲੱਗੇ ਸੀ ਨਾ, ਉਹ ਤੇ ਟੈਕਸ ਵੀ ਨਹੀਂ ਪਾਇਆ ਯਾਰ, ਪਤਾ ਨਹੀਂ ਕੀ ਚੱਕਰ ਆ। ਇਹ ਲੱਗੇ ਸੀ ਇੱਕ ਡਾਲਰ ਸਤਾਨਵੇਂ ਸੈਂਟ ਦੇ ਯੂ ਐਸ ਡੀ ਦੇ, ਤੇ ਉਨੇ ਹੀ ਪੈਸੇ ਕੱਟੇ ਆ ਗਏ, ਕਾਰਡ ਤੋਂ ਪੇ ਕੀਤੇ ਆ ਮੈਂ। ਮੈਂ ਤਾਂ ਇਹ ਸੀ ਟੈਕਸ ਵੀ ਪਊਗਾ, ਪਰ ਪਤਾ ਨਹੀਂ ਕਾਹਤੋਂ ਨਹੀਂ ਪਾਇਆ ਟੈਕਸ। ਕੀ ਮਤਲਬ ਹੈ, ਪੈਂਦਾ ਨਹੀਂ ਟੈਕਸ ਯਾਰ ਇੱਧਰ? ਆਹ ਕੈਨੇਡਾ ਨਾਲੋਂ ਆਂਡੇ ਤਾਂ ਸਸਤੇ ਆ। ਗਾਂਹ ਤੋਂ ਨਾ ਲਿਆਇਆ ਕਰਾਂਗੇ ਯਾਰ, ਕਿਉਂਕਿ ਮੋਸਟਲੀ ਆਪਾਂ ਇੱਧਰ ਹੀ ਆਉਣਾ ਹੁੰਦਾਗਾ। ਫਰਗਸ ਫਾਲ ਵਾਲਾ ਹੈਗਾ ਇਹ ਵਾਲਮਾਰਟ, ਇੱਥੋਂ ਹੀ ਚੱਕ ਲਿਆ ਕਰਾਂਗੇ। ਨਾਲੇ ਡੱਕਣਾ ਪਿਓ ਭਰਾਵੋ, ਹੋਰ ਕਿਤੇ ਮੈਨੂੰ ਦੁਬਾਰੇ ਪੈਸੇ ਲਾਉਣ ਜਾਣਾ ਪਵੇ, ਕਿਉਂਕਿ ਹਵਾ ਬਾਹਲੀ ਚੱਲਦੀ ਆ। ਦੇਖੀ ਆ ਕਿਵੇਂ ਉੱਡਦਾ।
ਹੁਣ ਜਾ ਕੇ ਹਵਾ ਮੇਰੇ ਰਾਈਟ। ਚਲੋ ਚਲੇ ਮਿਤਵਾ ਉੱਚੀ ਨੀਚੀ ਰਾਹੋਂ ਪਰ। ਅੱਛਾ, ਉਹ ਲੱਗਿਆ ਹੋਇਆ board, no semi truck parking. ਤੇ ਸਾਰੇ ਫੇਰ ਵੀ ਇੱਥੇ ਹੀ ਖੜੀ ਜਾਂਦੇ ਆ ਆ ਕੇ। ਬਾਹਲੇ ਤਾਂ ਮੇਰੇ ਵਰਗੇ ਜਿਹੜੇ ਖਾਣ ਨੂੰ ਚੱਕ ਕੇ ਲੰਘਣ ਵਾਲੇ ਆ, ਬਾਕੀ ਕੋ ਸਲੀਪ ਪਾਉਣ ਵਾਲੇ ਜ਼ਿਆਦੇ ਆ। ਬਾਰਡਰ ਤੇ ਆਂਡਿਆਂ ਪਿੱਛੇ ਕੱਢਣ ਕਰਕੇ। ਤੇ ਹੁਣ ਮੈਂ ਗੱਲ ਹੋਰ ਸ਼ੁਰੂ ਕਰਨੀ ਸੀ। ਆਹ ਹੁੰਦੇ ਆ ਬੇਵਕੂਫ, ਹਾਈ ਬੀਮ ਲਾਏ ਹੋਏ ਨੇ, ਹਾਈ ਬੀਮ ਦੇਖੋ ਦੋਨੇ। Is a high beam on? High beam ਲਾਈ ਬੈਠਾਗਾ। ਅਮਰੀਕਾ ਵਾਲੇ ਆਂਡੇ ਉਬਲਣੇ ਧਰਤੇ ਆ, ਆਪਣੇ ਤਾਂ ਗਾਰਬੇਜ ਚ ਪਾਤੇ ਆ ਬਾਰਡਰ ਵਾਲਿਆਂ ਨੇ। ਥਰਮੋਸ਼ ਧੋ ਕੇ ਲਿਆਉਣਾ ਯਾਰ, ਜਾ ਕੇ ਆਉਣਾ ਅੰਦਰ। ਬਾਬੇ ਠੰਡ ਹੀ ਬੜੀ ਹੋਈ ਪਈ ਆ ਬਾਹਰ ਤਾਂ। ਮਾਂ ਨਾਲੇ ਚੱਲ ਮੂੰਹ ਹੱਥ ਧੋਏ ਆਉਣੇ ਆ, ਆ ਕੇ ਰੋਟੀ ਰਾਟੀ ਖਾਣੇ ਆਗੇ। ਵਾਹਿਗੁਰੂ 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 ਵਾਹਿਗੁਰੂ। ਉਹ ਖੜਾ ਬਾਂਦਰ ਉਵੇਂ ਹੀ। ਹਜੇ ਮੈਂ ਵੀਡੀਓ ਚੱਲਦੀ ਸੀ ਹਨਾ, ਤੇ ਚੱਲ ਉਹ ਤਾਂ ਮੈਂ ਕੱਟ ਹੀ ਦੇਣੀ ਆ ਵਿੱਚ, ਗਾਲ ਨਿਕਲ ਗਈ ਸੀ ਮੈਥੋਂ। ਤੇ ਇਹਨੇ ਹਾਈ ਬੀਮ ਲਾਏ ਵਿਆ, ਉਧਰੋਂ ਬੰਦਾ ਆਉਂਦਾ ਇੱਧਰ ਨੂੰ ਤੇ ਸਿੱਧਾ ਮੂੰਹ ਕੀਤਾ ਹੋਇਆ ਇਹਨੇ। ਤੇ ਵੀ ਲਾਈਟਾਂ ਤਾਂ ਲੋ ਕਰ ਲਾ, ਉਹਨਾਂ ਨੂੰ ਬੰਦ ਕਰ ਲਾ ਕੰਜਰ ਦਿਆ, ਕਾਲਾ ਗਾ ਵੀ ਬੰਦ ਕਰਕੇ ਖੜ ਜਾ, ਖੜਨਾ ਹੀ ਆ, ਤੈਨੂੰ ਕੌਣ ਰੋਕਦਾ। ਮੈਂ ਤਾਂ ਆਪੋ ਐਗਜ਼ਿਟ ਤੇ ਲਾ ਕੇ ਆਇਆ ਟਰੱਕ ਉੱਥੇ। ਕਦੇ ਵੀ ਪਾਰਕਿੰਗ 'ਚ ਜਾਂਦੇ ਹੋ ਕਿਤੇ ਵੀ ਆ, ਲਾਈਟਾਂ ਤਾਂ ਬੰਦ ਕਰਕੇ ਖੜੀਦਾ ਹੁੰਦਾਗਾ। ਇਹਨੂੰ ਕੋਈ ਕੱਬਾ ਜਾਂ ਟੱਕਰ ਗਿਆ ਕਰਾ ਦੂਗਾ ਬੰਦ, ਨਾਲੇ ਨੋ ਪਾਰਕਿੰਗ 'ਚ ਖੜਾਗਾ। ਹਾਂ ਸੀ। ਤੇ ਇਹਨਾਂ ਦੇ ਕਾਲੇ ਆ ਦੂਜੇ ਵੀਡੀਓ ਪਾਉਂਦੇ ਆ ਪੰਜਾਬੀਆਂ ਤੇ ਜਲੰਧਰ ਜਲੰਧਰ ਕਹਿ ਕੇ ਹਨਾ। ਉਹਦੇ ਮੈਂ ਕਮੈਂਟ ਵੀ ਕੀਤੇ ਸੀ ਵੀਡੀਓ ਤੇ ਜਾ ਕੇ। ਉਹ ਆਪਣੇ ਪੰਜਾਬੀਆਂ ਦੀ ਨਕਲ ਲਾ ਕੇ ਵੀਡੀਓ ਪਾਉਂਦਾ ਰਹਿੰਦਾਗਾ ਵੀ ਮੈਂ ਤੂੰ ਜਾਣਦਾ ਨਹੀਂ ਮੈਂ ਜਲੰਧਰ ਤੋਂ ਆ, ਵੀ ਗੰਦ ਪਾਉਂਦਾ ਪੂਰਾ, ਵੀ ਆਪਾਂ ਨੂੰ ਟਾਰਗੇਟ ਕਰਦਾ ਉਹ, ਖਾਸ ਕਰਕੇ ਪੰਜਾਬੀਆਂ ਨੂੰ। I am Jalandhar ਤੋਂ ਹਨਾ, I am citizen, ਐ ਜਿਹਾ ਕੁਝ ਬੋਲ ਕੇ ਪੁੱਠਾ ਸਿੱਧਾ ਉਹ। ਤੇ ਇੱਥੇ ਆ ਉਹਨਾਂ ਦਾ ਫੁੱਫੜ ਆ ਖੜਾ ਏ, ਬਹਿਸਾਂ ਕਰਦਾ। ਹਾਈ ਬੀਮ ਲੱਗੇ ਵੇ, ਕੱਲੇ ਲੋ ਹੁੰਦੇ ਤਾਂ ਵੀ ਸਰ ਜਾਂਦੇ। ਤੇ ਹੁਣ ਮੰਨ ਲਾ ਇਧਰੋਂ ਮੈਂ ਆਇਆ, ਹੋਰ ਕੋਈ ਵੀ ਆਉਂਦਾ ਤੇ ਅਗਲੇ ਨੂੰ ਦੀਂਦਾ ਹੀ ਨਹੀਂ ਬਈ ਮੂਹਰੇ ਕੁਛ ਹੈ। ਕੀ ਕਰੋਗੇ ਤੁਸੀਂ? ਤੇ ਆਪਾਂ ਲਿਆਂਦੀ ਨਵੀਂ ਥਰਮੋਸ਼, ਇਹਨੂੰ ਲਿਆਉਣੇ ਧੋ ਕੇ।
ਕਿਉਂ ਚੱਲਦਾ ਮਿਊਜ਼ਿਕ? ਕਿਉਂਕਿ ਇੱਥੇ ਬਾਰ ਵੀ ਆ ਵਿੱਚ ਹੀ ਇਹਦੇ, ਦਾਰੂ ਪਿਆਲੇ ਵਾਲਾ ਕੰਮ ਵੀ ਆ ਇਹਨਾਂ ਦਾ ਇੱਥੇ। ਕਿਉਂ ਆਹ ਹੈਗਾ ਬੰਦ ਹੋਇਆ ਪਿਆ। ਹੁਣ ਜਾਨ ਨੂੰ ਇਹਦੇ ਕੋਲੇ ਜਾ ਵੜ ਗਿਆ ਨਾ, ਕਲੇਸ਼ ਪਾਲ ਗਏ, ਪਰ ਇਹਨਾਂ ਨਾਲ ਪੰਗਾ ਲੈਣ ਦਾ ਕੋਈ ਫਾਇਦਾ ਨਹੀਂ ਹੁੰਦਾ, ਖੱਟ ਦਿਮਾਗ ਹੁੰਦੇ ਆਗੇ। ਤਾਂ ਕਰਕੇ ਇੱਕ ਨਾ ਅੱਜ ਕੱਲ ਪੰਜਾਬ 'ਚ ਮੁੱਦਾ ਚੱਲ ਰਿਹਾ ਹੈਗਾ ਗੁਲਾਬ ਸਿੱਧੂ ਦਾ, ਹਨਾ, ਗਰੀਬ ਬੰਦੇ ਦਾ। ਚੱਲ ਅੱਜ ਉਹਦੇ ਕੋਲੇ ਚਾਰ ਪੈਸੇ ਆ ਗਏ ਤੇ ਸਰਪੰਚਾਂ ਦਾ, ਉਹ ਤੇ ਆਪਾਂ ਕੱਲ ਨੂੰ ਗੱਲ ਕਰਾਂਗੇ। ਕੱਲ ਨੂੰ ਪਾਉਂਗਾ ਉਹ ਤੇ ਵੀਡੀਓ ਵਿੱਚ ਐਡ ਕਰੂੰਗਾ ਜੋ ਮੈਨੂੰ ਲੱਗਦਾਗਾ, ਕੱਲ ਨੂੰ ਦੱਸਾਂਗੇ। ਤੁਸੀਂ ਲੁੱਟੋ ਨਜ਼ਾਰੇ ਉਹਨੇ ਤੇ ਕਰੋ ਭਰਾ ਨੂੰ ਸਾਰੇ ਜਣੇ ਦੱਬ ਕੇ ਸਪੋਰਟ। ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜੇ ਹਜੇ ਨਹੀਂ ਕੀਤਾ ਕਿਸੇ ਨੇ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਕਮੈਂਟ ਕਰਕੇ ਨਾ ਜ਼ਰੂਰ ਰਾਏ ਦਿਆ ਕਰੋ ਆਪਣੀ।